ਸਰਹੱਦੀ ਪਿੰਡ ਮੇਘਾ ਰਾਏ ਹਿਠਾੜ ਦੀ ਫਿਰਨੀ ਉੱਪਰ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਦਾ ਮੁੱਦਾ ਅੱਜ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਰਿਹਾ, ਜਿਹਦੇ ਵਿੱਚ ਇੱਕ ਧਿਰ ਕਬਜ਼ਾ ਛਡਾਉਣਾ ਚਾਹੁੰਦੀ ਹੈ ਤੇ ਦੂਜੀ ਧਿਰ ਕਬਜ਼ਾ ਰਹਿਣ ਨਹੀਂ ਦੇਣਾ ਚਾਹੁੰਦੀ। ਇਸ ਦੇ ਚੱਲਦੇ ਝੰਜਟ ਵਿੱਚ ਇੱਕ ਸਰਪੰਚ ਨੂੰ ਪਰਚੇ ਦੇ ਦੇ ਕੇ ਅੰਦਰ ਵੀ ਕੀਤਾ ਗਿਆ ਸੀ। ਹੁਣ ਜਦੋਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀਆਂ ਸਖਤ ਹਦਾਇਤਾਂ ਤੋਂ ਬਾਅਦ ਕਬਜ਼ਾ ਛੁਡਵਾਉਣ ਦੇ ਹੁਕਮ ਹੋਏ ਸਨ, ਤਾਂ ਅੱਜ ਚਾਰ ਜ਼ਿਲ੍ਹਿਆਂ ਦੀ ਪੁਲਿਸ ਫੋਰਸ ਸਰਹੱਦੀ ਪਿੰਡ ਮੇਘਾ ਰਾਏ ਹਿਠਾੜ ਵਿੱਚ ਪੁੱਜੀ ਅਤੇ ਸਿਵਲ ਅਧਿਕਾਰੀ, ਪੰਚਾਇਤ ਵਿਭਾਗ, ਮਾਲ ਵਿਭਾਗ ਤੇ ਤਹਿਸੀਲਦਾਰ ਕਾਨੂੰਗੋ ਵੀ ਇਸ ਕਬਜ਼ੇ ਛੁਡਵਾਉਣ ਦੇ ਵਿੱਚ ਮੌਜੂਦ ਰਹੇ। ਇਸ ਫੋਰਸ ਦੇ ਨਾਲ ਜੇਸੀਬੀ ਮਸ਼ੀਨਾਂ, ਟਰੈਕਟਰ ਟਰਾਲੀਆਂ ਅਤੇ ਹੋਰ ਸਾਜੋ ਸਮਾਨ ਦੇ ਨਾਲ ਜਿਹੜੀ ਭਾਰੀ ਪੁਲਿਸ ਬਲ ਪਹੁੰਚੀ। ਕਬਜ਼ਾ ਛੁਡਵਾਉਣ ਦੀ ਕਾਰਵਾਈ ਦੇ ਵਿੱਚ ਅੜਿੱਕਾ ਪਾਉਣ ਦੀ ਕੋਸ਼ਿਸ਼ ਜੋ ਵੀ ਕਰੇਗਾ, ਪੁਲਿਸ ਨੂੰ ਉਸ ਨੂੰ ਗ੍ਰਿਫਤਾਰ ਵੀ ਕਰ ਸਕਦੀ ਹੈ। ਕਬਜ਼ਾ ਧਾਰਕਾਂ ਦੀਆਂ ਔਰਤਾਂ ਰੁਕਾਵਟ ਨਾ ਬਣਨ, ਇਸ ਲਈ ਲੇਡੀ ਪੁਲਿਸ ਦਾ ਵੀ ਵੱਡੇ ਪੱਧਰ ਤੇ ਅੱਜ ਇੰਤਜ਼ਾਮ ਕੀਤਾ ਗਿਆ ਤੇ ਚਾਰ ਜ਼ਿਲ੍ਹਿਆਂ ਦੇ ਤਿੰਨ ਸਟਾਰਾਂ ਵਾਲੇ ਇੰਸਪੈਕਟਰਾਂ ਤੋਂ ਇਲਾਵਾ ਡੀਐਸਪੀ ਰੈਂਕ ਦੇ ਅਧਿਕਾਰੀ ਵੀ ਮੌਜੂਦ ਰਹੇ। ਆ ਤਸਵੀਰਾਂ ਦੇ ਵਿੱਚ ਸਾਫ਼ ਤੁਹਾਨੂੰ ਦਿਖਾਈ ਦੇ ਰਿਹਾ ਕਿ ਕਿਵੇਂ ਪੀਲਾ ਪੰਜਾ ਕਾਰਵਾਈ ਨੂੰ ਅੰਜਾਮ ਦੇ ਰਿਹਾ ਹੈ।
ਅਸੀਂ ਤਾਂ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੈ, ਅਸੀਂ ਤੇ ਹਾਈ ਕੋਰਟ ਦੇ ਆਰਡਰ ਨੇ, ਅਸੀਂ ਤਾਂ ਸਾਢੇ ਸਤਾਈ ਫੁੱਟ ਜਿਹੜਾ ਰਾਹ ਹੈ, ਰਸਤਾ ਹੈ, ਇਹ ਸਾਰੀ ਪਬਲਿਕ ਦਾ, ਕੋਈ ਮੇਰਾ ਇਕੱਲੇ ਸਰਪੰਚ ਦਾ ਨਹੀਂਗਾ।
ਹੂੰ
ਇਹ ਮੈਂ ਛਡਾਣਾ, ਮੈਨੂੰ ਹੋ ਗਏ ਨੇ ਚਾਰ ਸਾਲ ਕੇਸ ਕੀਤੇ ਨੂੰ, ਤੇ ਇਹਨੂੰ ਅ, ਹਾਈ ਕੋਰਟ ਨੇ ਆਰਡਰ ਦਿੱਤੇ ਨੇ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਇਹਨਾਂ ਸਾਰੇ ਬੀਡੀਓ ਦਫ਼ਤਰ ਸਾਰਿਆਂ ਨੂੰ ਇਹਨਾਂ ਆਰਡਰ ਹੋਏ ਨੇ ਤੇ ਅੱਜ ਆਇਆ ਸਾਰਾ ਪ੍ਰਸ਼ਾਸਨ ਵੀ ਅੱਜ ਖਾਲੀ ਕਰਨਾ ਹੈ।
ਹੂੰ
ਇਹ ਸਭ ਜਿੰਨੇ ਹੁਣ ਫੇਰ ਵਾਲੇ ਟਾਲੇ ਕਰਦੇ ਨੇ। ਆ ਚੌਥੀ ਵਾਰ ਹੁਣ ਆਏ ਨੇ, ਚਾਰ ਵਾਰੀ ਤਿੰਨ ਵਾਰੀ ਅੱਗੇ ਹੋ ਗਿਆ। ਚੌਥ ਅੜਚਨਾ ਵਿੱਚ ਮੁਲਾਜ਼ਮ ਹੀ ਜਿਹੜੇ ਆਉਂਦੇ ਨੇ, ਇਹ ਮਿਲੀ ਭੁਗਤ ਹੋ ਜਾਂਦੇ ਨੇ ਸਾਰੇ ਵੀ ਐ ਤੁਸੀਂ ਕਾਗਜ਼ ਕੋਈ ਵਿਖਾ ਦਿਓ ਜੀ, ਕੋਈ ਕੋਈ ਲਿਖਾ ਵਿਖਾ ਦਿਓ, ਕੋਈ ਮਾੜਾ ਜਿਹਾ ਪਰਵਾਨਾ ਵਿਖਾ ਦਿਓ ਤਾਂ ਉੱਥੇ ਰਹਿ ਕੇ ਖੜ ਖੁੜ ਤੇ ਚਲੇ ਜਾਂਦੇ ਨੇ।
ਕੀ ਅੜਚਨਾ ਪਾਉਂਦੇ ਨੇ? ਹੂੰ ਹੂੰ
ਤੇ ਇਹ ਨਹੀਂ ਕਰਕੇ ਖੁਸ਼ ਨਹੀਂ ਗੇ।
ਹੂੰ
ਮੈਂ ਹਾਈ ਕੋਰਟ ਦੇ ਆਰਡਰਾਂ ਤੇ ਅੱਜ ਜਿਹੜੀ ਪਟੀਸ਼ਨ ਪਈ ਏ, ਇਹਦਾ ਮੈਂ ਸਾਰਾ ਅੱਜ ਹਵਾਲਾ ਲੈਣਾ ਹੈ।
ਹੂੰ
ਮੈਂ ਇਹਨਾਂ ਨੂੰ ਪ- ਜਿਹੜਾ ਖਾਲੀ ਜਾਇਦਾਦ ਜਿਹੜਾ ਮੈਂ ਉਹ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਅ, ਦਿਆਂ ਦਾ ਡਿਟੇਲ ਇਹ ਜਿਹੜੀ ਸਾਰੀ ਅੱਜ ਦੀ।
ਵਿੱਚ ਤਬਦੀਲ ਹੈ।
ਹਾਂਜੀ।
ਹੂੰ ਠੀਕ।
ਪਿੰਡ ਦੇ ਲੋਕ ਵੀ ਮੌਜੂਦ ਹੈਗੇ ਨੇ ਆ।
ਹਾਂਜੀ ਸਰ, ਜੋ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕਿਵੇਂ ਦੀ ਕਾਰਵਾਈ ਹੋ ਰਹੀ ਹੈ ਜੀ?
ਇਹ ਕਾਰਵਾਈ ਮਾਨਯੋਗ ਡੀਸੀ ਸਾਹਿਬ ਫਿਰੋਜ਼ਪੁਰ ਦੇ ਹੁਕਮਾਂ ਮੁਤਾਬਕ ਅਤੇ ਹਾਈ ਕੋਰਟ ਦੇ ਰਿਟ ਪਟੀਸ਼ਨ ਦੇ ਸੁਣਵਾਈ ਦੌਰਾਨ ਜੋ ਹਦਾਇਤਾਂ ਆਈਆਂ, ਉਹਨਾਂ ਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਆ। ਜੋ ਵੀ ਰਕਬਾ ਨਜਾਇਜ਼ ਹੈ, ਉਹਨੂੰ ਹਟਾਇਆ ਜਾਊਗਾ। ਜਿੱਥੇ ਮਾਲ ਮਹਿਕਮਾ ਸਾਨੂੰ ਨਿਸ਼ਾਨੀ ਲਾ ਕੇ ਦੇਊਗਾ, ਉਹ ਅਸੀਂ ਆਪਦੇ ਕਬਜ਼ੇ 'ਚ ਲੈ ਲਵਾਂਗੇ।
ਇੱਕ ਸਟੇ ਕਹਿ ਰਹੇ ਆ ਜੀ ਜਿੰਨੇ ਵੀ ਲੋਕ ਨੇ ਵੀ ਸਟੇ ਸਾਡੇ ਕੋਲ ਹੈਗਾ ਹੈ, ਪਰ ਸਰਕਾਰੀ ਰਸਤੇ ਦਾ ਸਟੇ ਕਿਸ ਹਿਸਾਬ ਨਾਲ ਮਿਲਿਆ ਉਹਨਾਂ ਨੂੰ?
ਇਹ ਤਾਂ ਮਾਨਯੋਗ ਅਦਾਲਤ ਹੀ ਦੱਸ ਸਕਦੀ। ਜਿੰਨਾ ਸਟੇ ਅਸੀਂ ਉਹਦਾ ਜਵਾਬ ਮਾਨਯੋਗ ਅਦਾਲਤ ਨੂੰ ਦੇਵਾਂਗੇ। ਠੀਕ ਹੈ ਜੀ। ਇਹ ਸਟੇ ਵਾਲੇ ਨੂੰ ਹਾਲੇ ਅਸੀਂ ਨਹੀਂ ਛੇੜਾਂਗੇ। ਜੋ ਸਟੇ ਤੋਂ ਬਿਨਾਂ, ਉਸ ਦਾ ਅਸੀਂ ਕਬਜ਼ਾ ਲੈ ਲਵਾਂਗੇ।
ਕਿੰਨੇ ਕਿਲੋਮੀਟਰ ਦਾ ਏਰੀਆ ਅੱਜ ਜੀ ਜਿਹੜਾ ਕਵਰ ਕੀਤਾ ਹੈ?
ਇਹ ਤਾਂ ਮਾ- ਕਿੰਨਾ ਕਿਲੋਮੀਟਰ ਤਾਂ ਮਾਲ ਵਿਭਾਗ ਦੱਸੂਗਾ ਕਿੰਨਾ ਕੀਤਾ ਜੀ।
ਠੀਕ ਕੁਛ।
ਹਾਂਜੀ ਸਰ, ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਜਿਹੜੇ ਅ, ਸੜਕਾਂ ਦੇ ਜਿਹੜੇ ਕਬਜ਼ੇ ਸੀਗੇ ਛਡਾਏ ਗਏ ਨੇ, ਕੀ ਕਹਿਣਾ ਜੀ ਤੁਹਾਡਾ? ਪੁਲਿਸ ਜਿਹੜੀ ਹੈ ਅ, ਵੱਡੀ ਗਿਣਤੀ 'ਚ ਪਹੁੰਚੀ ਹੋਈ ਸੀਗੀ।
ਇਹ ਜੀ ਮਾਨਯੋਗ ਹਾਈ ਕੋਰਟ ਦਾ ਹੁਕਮ ਹੈ। ਇੱਥੋਂ ਦੇ ਸਰਪੰਚ ਚਿਮਨ ਸਿੰਘ ਨੇ ਪਟੀਸ਼ਨ ਪਾਈ ਸੀ ਵੀ ਜਿਹੜੀ ਪਿੰਡ ਦੀ ਫਿਰਨੀ ਹੈ ਪੰਚਾਇਤ ਦੀ, ਉਹਦੇ ਤੇ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਉੱਥੋਂ ਹੁਕਮ ਹੋਏ ਮਾਲ ਮਹਿਕਮੇ ਨੂੰ, ਨਿਸ਼ਾਨਦੇਹੀ ਹੋਈ। ਉਹ ਨਿਸ਼ਾਨਦੇਹੀ ਦੇ ਮੁਤਾਬਕ ਜਿੱਥੇ ਜਿੱਥੇ ਜਗ੍ਹਾ ਜਾਂ ਕਿਸੇ ਦਾ ਨਜਾਇਜ਼ ਕਬਜ਼ਾ ਸੀ, ਉਹ ਮਾਲ ਮਹਿਕਮੇ ਵਾਲੇ ਛੁਡਾ ਰਹੇ ਆ। ਅਸੀਂ ਨਾਲ ਪ੍ਰੋਟੈਕਸ਼ਨ ਤੇ ਆਏ।
ਜੀ।